ਬਰਨਾਲਾ ਦੇ ਬਰਨੇਵਾਲਾ ਮੰਦਿਰ ਦੇ ਵਿੱਚ ਅਚਾਨਕ ਹੀ ਕੁਕਿੰਗ ਤੇਲ ਦੇ ਵਿੱਚ ਅੱਗ ਲੱਗਣ ਨਾਲ 15 ਲੋਕਾਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ 8 ਵਿਅਕਤੀ ਅਤੇ 7 ਔਰਤਾਂ ਸ਼ਾਮਿਲ ਦੱਸੀਆਂ ਜਾ ਰਹੀਆਂ ਹਨ। ਤੁਹਾਨੂੰ ਦੱਸ ਦਈਏ ਕਿ ਮੰਗਲਵਾਰ ਨੂੰ ਹੋਣ ਦੇ ਕਾਰਨ ਮੰਦਿਰ ਦੇ ਵਿੱਚ ਸ਼ਰਧਾਲੂਆਂ ਦਾ ਕਾਫੀ ਉੱਥੇ ਭੀੜ ਲੱਗੀ ਹੋਈ ਸੀ, ਜਿਸ ਦੇ ਚਲਦਿਆਂ ਇਹ ਘਟਨਾ ਘਟ ਗਈ। ਜ਼ਖਮੀ 15 ਵਿਅਕਤੀਆਂ ਵਿੱਚੋਂ 6 ਵਿਅਕਤੀਆਂ ਨੂੰ ਇਲਾਜ ਦੇ ਲਈ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ ਅਤੇ ਬਾਕੀ 9 ਲੋਕਾਂ ਦਾ ਇਲਾਜ ਬਰਨਾਲਾ ਦੇ ਸਿਵਲ ਹਸਪਤਾਲ ਵਿੱਚ ਕਰਵਾਇਆ ਜਾ ਰਿਹਾ ਹੈ। ਉੱਥੇ ਡੀਐਸਪੀ ਸਤਵੀਰ ਸਿੰਘ ਨੇ ਸਪਸ਼ਟ ਕਰ ਦਿੱਤਾ ਹੈ ਕਿ ਇਹ ਘਟਨਾ ਸਿਲੰਡਰ ਫਟਣ ਦੇ ਨਾਲ ਨਹੀਂ ਘਟੀ, ਇਹ ਘਟਨਾ ਅਚਾਨਕ ਖਾਣਾ ਬਣਾਉਣ ਵਾਲੇ ਤੇਲ ਨੂੰ ਅੱਗ ਲੱਗਣ ਦੇ ਨਾਲ ਘਟੀ ਹੈ। ਆਮ ਆਦਮੀ ਪਾਰਟੀ ਦੇ ਬਰਨਾਲਾ ਇਲਾਕੇ ਦੇ ਇੰਚਾਰਜ ਹਰਿੰਦਰ ਚਾਲੀਵਾਲ ਨੇ ਹਸਪਤਾਲ ਪਹੁੰਚ ਕੇ ਜ਼ਖਮੀਆਂ ਦਾ ਹਾਲ ਚਾਲ ਹੀ ਪੁੱਛਿਆ ਹੈ।
ਵਿੱਚ ਇਨਸੀਡੈਂਟ ਹੋਇਆ, ਕੀ ਹੈ ਪੂਰਾ ਮਾਮਲਾ, ਕਿੰਨੇ ਜਾਣੇ ਇੰਜਰਡ ਨੇ?
ਜੀ, ਅੱਜ ਸ਼ਾਮ ਕਰੀਬ 7 ਵਜੇ ਦਾ ਇਨਸੀਡੈਂਟ ਹੈਗਾ। ਸਾਡੇ ਧਨੌਲੇ ਦੇ ਜਿਹੜਾ ਸ਼੍ਰੀ ਹਨੂਮਾਨ ਮੰਦਿਰ, ਜਿਹੜਾ ਬਰਨੇਵਾਲਾ ਮੰਦਿਰ ਜਿਹਨਾਂ ਨੂੰ ਕਹਿੰਦੇ ਆ, ਕਾਫੀ ਜ਼ਿਆਦਾ ਮਾਨਤਾ ਆ ਤੇ ਅੱਜ ਮੰਗਲਵਾਰ ਕਰਕੇ ਇੱਥੇ ਕਾਫੀ ਜ਼ਿਆਦਾ ਸ਼ਰਧਾਲੂ ਜਿਹੜੇ ਆਏ ਹੋਏ ਸੀਗੇ। ਕਰੀਬ ਸ਼ਾਮ 7 ਵਜੇ ਇੱਥੋਂ ਲੰਗਰ ਹਾਲ ਦੇ ਵਿੱਚ ਇੱਕ ਜਿਹੜੀ ਆ ਦੁਖਦਾਈ ਘਟਨਾ ਵਾਪਰੀ ਆ, ਜਦੋਂ ਕਿ ਇੱਥੇ ਛੋਲੇ ਪੂਰੀਆਂ ਦਾ ਜਿਹੜਾ ਲੰਗਰ ਬਣ ਰਿਹਾ ਸੀ, ਪੂਰੀਆਂ ਬਣ ਰਹੀਆਂ ਸੀ ਤੇ ਉੱਥੇ ਜਿਹੜਾ ਇੱਕ ਹਲਵਾਈ ਉਹਦੇ ਵੱਲੋਂ ਜਿਹੜੇ ਇਹਨਾਂ ਦੀ ਡੀਜ਼ਲ ਤੇ ਚੱਲਣ ਵਾਲੀ ਜਿਹੜਾ ਚੁੱਲ੍ਹਾ ਹੈਗਾ ਉਹਦੇ ਵਿੱਚ ਉਹ ਡੀਜ਼ਲ ਪਾ ਰਹੇ ਸੀ, ਤੋਂ ਐਕਸੀਡੈਂਟਲੀ ਜਿਹੜਾ ਉਹ ਡੀਜ਼ਲ ਸੀ ਉਹ ਸਪਿਲ ਓਵਰ ਹੋ ਕੇ ਜਿਹੜੀ ਕੜਾਹੀ ਸੀ ਵੱਡੀ, ਉਹਦੇ ਵਿੱਚ ਕੁਕਿੰਗ ਆਇਲ ਸੀ ਕਾਫੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ, ਉਹ ਅੱਗ ਜਿਹੜੀ ਆ ਉਹ ਕੁਕਿੰਗ ਆਇਲ ਨੂੰ ਪੈ ਗਈ। ਉਹ ਕਾਫੀ ਵੱਡੀ ਮਾਤਰਾ ਵਿੱਚ ਉਹ ਕੁਕਿੰਗ ਆਇਲ ਨੂੰ ਅੱਗ ਪੈਣ ਕਰਕੇ ਤੇ ਉਹ ਕੜਾਹੀ ਫਿਰ ਉਹ ਡਿੱਗ ਗਈ ਤੇ ਪੂਰੇ ਲੰਗਰ ਹਾਲ ਦੇ ਵਿੱਚ ਉਹ ਜਿਹੜੀ ਅੱਗ ਉਹ ਫੈਲ ਗਈ। ਇੱਥੇ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਕੁਝ ਰਿਪੋਰਟਸ ਆ ਰਹੀਆਂ ਸੀ ਕਿ ਸਿਲੰਡਰ ਦਾ ਬਲਾਸਟ ਹੋਇਆ। ਸਿਲੰਡਰ ਦਾ ਬਲਾਸਟ ਨਹੀਂ ਹੋਇਆ ਹੈਗਾ, ਉਹ ਜਿਹੜਾ ਕੁਕਿੰਗ ਆਇਲ ਨੂੰ ਕਾਫੀ ਵੱਡੀ ਮਾਤਰਾ 'ਚ ਕੁਕਿੰਗ ਆਇਲ ਸੀਗਾ ਉਹਨੂੰ ਅੱਗ ਪੈਣ ਕਰਕੇ ਜਿਹੜਾ ਇਹ ਅੱਗ ਜ਼ਿਆਦਾ ਵੱਧ ਗਈ, ਜਿਹਦੇ ਵਿੱਚ ਕਿ ਕੁੱਲ 15 ਜਿਹੜੇ ਸਾਡੇ ਲੋਕ ਜ਼ਖਮੀ ਹੋਏ ਨੇ। ਇਹਦੇ ਵਿੱਚ 7 ਜਿਹੜੇ ਜੈਂਟਸ ਨੇ ਤੇ 8 ਜੈਂਟਸ ਨੇ ਤੇ 7 ਬੀਬੀਆਂ ਨੇ ਜਿਹੜੀਆਂ ਲੰਗਰ ਦੇ ਵਿੱਚ ਸੇਵਾ ਕਰ ਰਹੀਆਂ ਸੀਗੀਆਂ। ਤੇ ਸਾਡੇ ਜਿਹੜੇ ਇੱਥੇ ਪ੍ਰਬੰਧਕ ਸਾਹਿਬ ਨੇ, ਜਿਹੜੇ ਧਨੌਲੇ ਦੇ ਬਰਨੇ ਵਾਲੇ ਮੰਦਿਰ ਦੇ ਜਿਹੜੇ ਮਹੰਤ ਜੀ ਨੇ, ਇਹਨਾਂ ਨੇ ਤੁਰੰਤ ਜਿਹੜਾ ਕਾਰਵਾਈ ਕਰਦੇ ਹੋਏ ਇਹਨਾਂ ਨੇ 112 ਤੇ ਕਾਲ ਕੀਤੀ। ਮੌਕੇ ਤੇ ਫਾਇਰ ਬ੍ਰਿਗੇਡ ਆਈ ਤੇ ਸਾਡੇ ਐਸਐਚਓ ਧਨੌਲਾ ਇੰਸਪੈਕਟਰ ਜਗਜੀਤ ਸਿੰਘ ਮੌਕੇ ਤੇ ਪਹੁੰਚੇ ਤੇ ਇੱਥੋਂ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਨੇ ਵੀ ਬੜੀ ਸ਼ਲਾਘਾਯੋਗ ਜਿਹੜੀ ਹੈ ਇੱਥੇ ਭੂਮਿਕਾ ਨਿਭਾਈ। ਇਹਨਾਂ ਨੇ ਤੁਰੰਤ ਫਾਇਰ ਐਕਸਟਿੰਗੁਇਸ਼ਰ ਜਿਹੜੇ ਇਹਨਾਂ ਕੋਲ ਇੱਥੇ ਹੈਗੇ ਸੀ ਉਹਨਾਂ ਦਾ ਇਸਤੇਮਾਲ ਕਰਦੇ ਹੋਏ ਅੱਗ ਦੇ ਉੱਤੇ ਕਾਬੂ ਪਾਇਆ, ਕਿਉਂਕਿ ਇਹ ਪੂਰੇ ਲੰਗਰ ਹਾਲ ਦੇ ਵਿੱਚ ਕਾਫੀ ਜ਼ਿਆਦਾ ਹੋਰ ਵੀ ਸਿਲੰਡਰ ਇੱਥੇ ਹੈਗੇ ਸੀ, ਸੋ ਜੇ ਅੱਗ ਉਹਨਾਂ ਨੂੰ ਪੈ ਜਾਂਦੀ ਤਾਂ ਜਿਹੜਾ ਹੋਰ ਵੀ ਵੱਡਾ ਨੁਕਸਾਨ ਹੋ ਸਕਦਾ ਸੀਗਾ। ਸੋ ਉਹਨਾਂ ਨੇ ਇਹ ਅੱਗ ਦੇ ਉੱਤੇ ਕਾਬੂ ਪਾ ਕੇ ਤੇ ਬਾਅਦ ਦੇ ਵਿੱਚ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਤੇ ਐਸਐਚਓ ਧਨੌਲਾ ਮੌਕੇ ਤੇ ਪਹੁੰਚ ਗਏ। ਸਾਰੇ ਜਿਹੜੇ ਇੰਜਰਡ ਸੀਗੇ ਉਹਨਾਂ ਨੂੰ ਇੱਥੋਂ ਜਿਹੜਾ ਮੁੱਢਲੀ ਸਹਾਇਤਾ ਦੇ ਕੇ ਹਸਪਤਾਲ ਦਾਖਲ ਕਰਵਾਇਆ ਗਿਆ। ਟੋਟਲ 15 ਇੰਜਰਡ ਦੇ ਵਿੱਚੋਂ ਜਿਹੜੇ 6 ਇੰਜਰਡ ਨੇ, ਸਾਰੇ ਦੇ ਸਾਰੇ ਮੇਲ ਨੇ। ਉਹਨਾਂ ਦੀਆਂ ਜਿਹੜੀਆਂ 70 ਤੋਂ 80% ਇੰਜਰੀਜ਼ ਆਈਆਂ ਨੇ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦਾ ਰੈਫਰ ਕੀਤਾ ਗਿਆ। ਬਾਕੀ ਜਿਹੜੇ 9 ਇੰਜਰਡ ਨੇ, ਉਹਨਾਂ ਦਾ ਇਲਾਜ ਇੱਥੇ ਚੱਲ ਰਿਹਾ ਧਨੌਲੇ ਮੈਡੀਕਲ, ਜਿਹੜਾ ਧਨੌਲਾ ਸਾਡਾ ਸਿਵਲ ਹਸਪਤਾਲ ਆ। ਸਾਰਿਆਂ ਦੀ ਕੰਡੀਸ਼ਨ ਠੀਕ ਆ, ਸਟੇਬਲ ਨੇ ਤੇ ਬਾਕੀ ਇਲਾਜ ਜਾਰੀ ਹੈ।
ਸਰ, ਉਹਨਾਂ ਦੇ ਇਲਾਜ ਲਈ ਕੋਈ ਸਰਕਾਰ ਵੱਲੋਂ ਕੋਈ ਐਨੀ ਹੈਗੀ ਹੈ ਪ੍ਰਪੋਜ਼ਲ ਵੀ ਇਸ ਤਰ੍ਹਾਂ?
ਜੀ ਬਿਲਕੁਲ, ਸਿਵਲ ਪ੍ਰਸ਼ਾਸਨ ਤੋਂ ਮਾਣਯੋਗ ਐਸਡੀਐਮ ਸਾਹਿਬ ਬਰਨਾਲਾ ਮੈਡਮ ਜਲਦੀ ਹੀ ਇੱਥੇ ਪਹੁੰਚ ਰਹੇ ਨੇ। ਉਹ ਜੋ ਵੀ ਪ੍ਰਸ਼ਾਸਨ ਵੱਲੋਂ ਬਣਦਾ, ਜੋ ਐਜ਼ ਪਰ ਰੂਲਸ ਨੇ, ਜੋ ਇਲਾਜ ਜਿਵੇਂ ਗੈਰ ਹੈਗੇ ਇਹ ਹਾਦਸਾ ਕਰਕੇ ਇਲਾਜ ਬਿਲਕੁਲ ਸਰਕਾਰ ਵੱਲੋਂ ਹੀ ਉਹਨਾਂ ਦਾ ਕਰਾਇਆ ਜਾਏਗਾ। ਬਾਕੀ ਸਿਵਲ ਦੇ ਅਧਿਕਾਰੀ ਤੁਹਾਨੂੰ ਇਸ ਬਾਰੇ ਜਾਣਕਾਰੀ ਦੇਣਗੇ।